ਮੇਰਾ ਨਾਮ ਅਸ਼ੋਕ ਹੈ।
ਹਾਂਜੀ।
ਅਸੀਂ ਮਮਦੋਟ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ।
ਹਾਂਜੀ।
ਅਸੀਂ ਆਣ ਕੇ ਬਿੱਟੂ ਹਾਤੇ ਵਾਲਾ ਹੈਗਾ, ਉੱਥੇ ਚਵਾਈ ਕਰ ਰਹੇ ਸੀ। ਇਹ ਮੁੰਡੇ ਦੇ ਗਲ ਪੈ ਕੇ ਤੇ ਸਾਡੇ ਕੰਨੀ ਆਵਾਜ਼ ਪਈ।
ਕੀ ਲੱਗਦਾ ਮੁੰਡਾ?
ਇਹ ਜੀ ਉਹ ਦੂਜੇ ਢਾਬੇ 'ਤੇ ਲੱਗਾ ਹੈ, ਸਾਹਮਣੇ ਜਿਹੜਾ ਉਹਦੇ
ਹੂੰ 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 ਹੂੰ
ਉਹਦੇ ਨਾਲ ਲੱਗਾ ਸੀ ਹੁਣ ਦੂਜੇ ਢਾਬੇ ਵਾਲਿਆਂ ਦੇ।
ਹੂੰ ਹੂੰ
ਇਹਦੇ ਉਹ ਮਾਲਕਾਂ ਨਾਲ ਲੜਾਈ ਹੋਈ ਸੀ, ਇਹ ਛਡਾਵਣ ਲੱਗਾ, ਇਹਦੇ ਵੀ ਗਲ ਪੈ ਗਿਆ, ਇਹਦੇ ਜਬਾੜਾ ਪਾੜ ਦਿੱਤਾ।
ਹੂੰ ਹੂੰ
ਉਹ ਮੈਨੂੰ ਪਤਾ ਲੱਗਾ ਸਾਹਮਣੇ ਹੱਥ 'ਚ ਅਸੀਂ ਦਾਰੂ ਪੀਂਦੇ ਪਏ ਸੀ, ਮਤਲਬ ਖਾ ਪੀ ਰਿਹਾ ਸੀ ਅਤੇ ਇਹ ਸਾਡੇ ਕੰਨੀ ਆਵਾਜ਼ ਪਈ ਤੇ ਇਹਨੂੰ ਮੈਂ ਛਡਾਵਣ ਚਲਾ ਗਿਆ।
ਹੂੰ ਹੂੰ
ਮੈਂ ਕਿਹਾ ਜਨਾਬ ਛੱਡੋ ਪਰਾਂ, ਕੀ ਹੋ ਗਿਆ? ਇੱਥੋਂ ਇੰਨੇ 'ਚ ਮੇਰੇ ਗਲ ਪੈ ਗਿਆ, ਮੈਨੂੰ ਖਿੱਚ ਕੇ ਲੈ ਗਿਆ, ਕਹਿੰਦਾ ਆਇਆ ਤੈਨੂੰ ਤਾਂ ਬਣਾਈਏ ਫਿਰ ਬੰਦਾ।
ਹੂੰ
ਆਪਦੇ ਠੇਕੇ 'ਚ ਖਿੱਚ ਕੇ ਲੈ ਗਿਆ, ਉੱਥੇ ਹੀ ਕੁੱਟਣ ਲੱਗ ਪਏ, ਮਾਰਨ ਲੱਗ ਪਏ।
ਹੂੰ।
ਪਟਾ ਇਹਨਾਂ ਦੇ ਹੱਥੀਂ ਆਇਆ ਜਿਹੜਾ ਥਾਣੇ ਵਾਲਿਆਂ ਦਾ ਹੁੰਦਾ ਹੈ।
ਇਹ ਕਿਸ ਤਰ੍ਹਾਂ?
ਉਸ ਇਹਨਾਂ ਨੇ ਫਿਰ ਅੰਦਰੋਂ ਪਟਾ ਲਿਆਂਦਾ ਕੱਢ ਕੇ, ਦਫ਼ਤਰ 'ਚ ਆਪਦੇ ਟਾਂਗ ਲਿਆ।
ਹੂੰ ਹੂੰ
ਉਹ ਪਟੇ ਨਾਲ ਫਿਰ ਉੱਤੋਂ ਮੈਨੂੰ ਡਹਿ ਪਿਆ ਕੁੱਟਣ ਲੱਗ 10-12 ਜਣੇ।
ਹੂੰ
ਆਹ ਮੇਰੀ ਕੰਡ ਤਾਂ ਤੁਸੀਂ ਦੇਖ ਲਈ, ਵੀ ਇਹਦੇ 'ਚ ਰੌਲਾ ਤਾਂ ਹੈਗਾ ਹੀ ਨਹੀਂ।
ਹੂੰ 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 ਹੂੰ
ਇਹਨਾਂ ਨੇ ਉਦੋਂ ਕੁੱਟਮਾਰ ਕੀਤੀ। ਉਹ ਮੁੰਡੇ ਨਾ ਦੇ ਤੇ ਇਹਨਾਂ ਸਾਨੂੰ ਅੰਦਰ ਮਾਰ ਦੇਣਾ। ਫਿਰ ਉਸ ਕਰਦਾ ਮੁੰਡਿਆਂ ਨੇ ਛਡਾਵਣਾ ਸੀ, ਉਹਨਾਂ ਫਿਰ ਆਪਦੇ ਜੋ ਜਿਵੇਂ ਹੋਇਆ ਇੱਟ ਮਾਰ ਰੋੜਾ ਬਾਟਾ ਚਲਾ ਕੇ ਅਤੇ ਇਹਨਾਂ ਨੂੰ ਫਿਰ ਬਾਹਰ ਨਿਕਲਿਆ ਬਾਹਰ।
ਇਹ ਕਾਹਦੇ ਠੇਕੇਦਾਰ ਨੇ ਬੰਦੇ?
ਇਹ ਸ਼ਰਾਬ ਦੇ ਠੇਕੇਦਾਰ ਨੇ,
ਅੱਛਾ, ਇਹਦੇ ਕਰਿੰਦੇ ਹੀ ਕੌਣ ਸੀ?
ਇਹਨਾਂ ਦੇ ਕਰਿੰਦੇ ਹੈਗੇ ਨੇ ਜੀ, ਬੜੇ ਨਾ ਬਦਮਾਸ਼ ਹੀ ਪਾਲੇ ਨੇ, ਬੰਦੇ ਥੋੜ੍ਹਾ ਨੇ।
ਹੂੰ ਹੂੰ
ਆਉਂਦੇ ਨੇ ਉਲਟਾ ਆਉਂਦੇ ਨੇ, ਇਹ ਸਾਡੀਆਂ 4-5 ਨਿਗਾਹ 'ਚ ਨੇ, ਅਸੀਂ ਇਹਨਾਂ ਨੂੰ ਰਾਜੀਨਾਮਾ ਕਰਕੇ ਬਾਅਦ 'ਚ ਛੱਡਣਾ ਨਹੀਂ ਦਾ। ਇਹਦਾ ਜ਼ਿੰਮੇਵਾਰ ਕੌਣ ਹੋਵੇਗਾ?
ਹੂੰ ਹੂੰ। ਕੀ ਰੌਲਾ ਕੀ ਪਿਆ ਸੀਗਾ? ਪੈਸਿਆਂ ਨੂੰ ਲੈ ਕੇ ਕੀ ਕਰਨਾ?
ਇਹ ਰੌਲਾ ਜੀ 120 ਰੁਪਈਆ ਦਾ।
120 ਰੁਪਏ ਦੇ ਪਿੱਛੇ ਕੁੱਟਮਾਰ ਕੀਤੀ?
ਹਾਂਜੀ,
ਕਿਹਨਾਂ ਨੇ ਲੈਣੇ ਸੀਗੇ?
ਠੇਕੇ ਵਾਲਿਆਂ ਨੇ ਕਿਤੇ ਇਹ ਹੱਥ ਵਾਲਿਆਂ ਤੋਂ ਲੈਣੇ ਸੀ, ਹਫ਼ਤਾ ਹੁਫ਼ਤਾ ਜਾਂ ਕਿਵੇਂ ਉਹ ਕਹਿੰਦੇ ਨੇ, ਅਤੇ ਉਹ ਆਂਹਦੇ ਸਵੇਰੇ ਦੇ ਦਿਆਂਗੇ।
ਹਾਂ ਹਾਂ
ਇੱਥੋਂ 10-12 ਬੰਦੇ ਆਏ ਨੇ, ਪਹਿਲਾਂ ਠੇਕੇ ਵਾਲੇ ਉਹਦੇ ਹੱਥ ਵਾਲੇ ਦੇ ਗਲ ਪਏ ਨੇ, ਠੀਕ ਹੈ
ਹਾਂ। ਕੁੱਟਮਾਰ। ਹੂੰ ਹੂੰ
ਕੀ ਪਤਾ ਫੋਨ ਤੇ ਕੀ ਗੱਲ ਬਾਤ ਹੋਈ, ਗਾਲੋ ਗਾਲੀ ਕਿਹੜੀ ਹੋਈ।
ਜੀ। ਅਤੇ ਫਿਰ ਆਣ ਕੇ ਇਹ ਮੁੰਡਾ ਲੱਗਾ ਉੱਥੇ ਮੁਲਾਜ਼ਮ, ਇਹ ਛਡਾਵਣ ਲੱਗ ਪਿਆ, ਇਹਦੇ ਵੀ ਗਲ ਪੈ ਗਿਆ।
ਹੂੰ
ਉਹ ਸਾਨੂੰ ਪਤਾ ਲੱਗਾ, ਇਹ ਉਦੋਂ ਕੋਈ ਵੀ ਨਹੀਂ ਸੀ ਹੈਗਾ, ਇੱਕ ਮੈਂ ਹੀ ਮੌਕੇ 'ਤੇ ਹੈਗਾ ਹਾਂ। ਮੈਂ ਕਿਹਾ ਮੁੰਡਾ ਤਾਂ ਸਾਡਾ ਕੁੱਟੀ ਆਉਂਦੇ ਨੇ।
ਹੂੰ
ਇਹਨੂੰ ਮੈਂ ਜਾ ਕੇ ਮੈਂ ਕਿਹਾ ਜਨਾਬ ਛੱਡੋ ਪਰਾਂ, ਜੋ ਹੋ ਗਿਆ, ਅਸੀਂ ਕੀ ਗੱਲਬਾਤ, ਕੋਈ ਗੱਲਬਾਤ ਹੋਵੇਗੀ ਤਾਂ ਕੁੱਟ ਮਾਰਦੇ ਹੀ।
ਹੂੰ।
ਇਹਨੂੰ ਛੱਡ ਕੇ ਮੇਰੇ ਬੱਲੇ ਹੋ ਗਿਆ।
ਤੁਹਾਡੀ ਵੀ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਮੈਨੂੰ ਤਾਂ ਇਹਨਾਂ ਨੇ ਜਨਾਬ ਕੰਡ ਤੋਂ ਹੀ ਵੇਖ ਲਈ, ਮੇਰੀ ਪਟਿਆਂ ਨਾਲ ਐਨ ਕੰਡ ਹੀ ਲਾਲ ਹੋਈ ਪਈ।
ਠੀਕ, ਹੁਣ ਕੀ ਮੰਗ ਹੈ ਤੁਹਾਡੀ?
ਇੱਕ ਤਾਂ ਪੁਲਿਸ ਵਾਲੇ ਤਾਂ ਚਿੱਤੜਾਂ ਦੇ ਮਾਰਦੇ ਨੇ, ਇਹਨਾਂ ਦਾ ਵੇਖਿਆ ਨਹੀਂ ਕਿੱਥੇ ਮਾਰਨਾ।
ਹੂੰ। ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਹੁਣ ਜੀ ਉਹ ਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਨਾ।
ਕੀ ਮੰਗ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ? ਅਜੇ ਤੱਕ ਪੁਲਿਸ ਨੇ ਕੀਤੀ ਨਹੀਂ?
ਇਨਸਾਫ, ਸਾਨੂੰ ਤਾਂ ਇਨਸਾਫ ਚਾਹੀਦਾ ਹੈ।
ਜੇ ਸਾਡੀਆਂ ਕੁੜੀਆਂ ਨੇ ਮੂਵੀ ਬਣਾਈ ਟੁਰਦੀਆਂ ਫਿਰਦੀਆਂ ਨੇ, ਹੈਂ,
ਜਿਹੜੇ ਦਰਿੰਦੇ ਪਾਲੇ ਨੇ, ਦਰਿੰਦਿਆਂ ਨੂੰ ਇਹ ਇਨਸਾਫ ਸਾਨੂੰ ਚਾਹੀਦਾ ਦਰਿੰਦਿਆਂ ਨੂੰ।
ਸਾਡੇ ਤਾਂ ਬੱਚਾ ਮਾਰ ਦੇਣਾ ਸੀ ਇਹਨਾਂ ਨੇ।
ਇਹਨਾਂ ਨੇ ਮੁਲਾਜ਼ਮਾਂ ਦੇ ਜਿਹੜੇ ਸੀ, ਉਹਨਾਂ ਨੇ ਮੋਬਾਇਲ ਵੀ ਖੋਹ ਲਿਆ।
ਹੂੰ।
ਉੱਟਾਂ ਪੁੱਟਾਂ ਦੀ ਮੁੱਕੀਆਂ ਮਾਰ ਮਾਰ ਕੇ ਮੁਲਾਜ਼ਮਾਂ ਨੇ
ਅੱਗੋਂ ਨਾਲੇ
ਠੀਕ।
ਮੋਬਾਇਲ ਖੋਹ ਕੇ।
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ।
ਗੁਰਬਖਸ਼ ਸਿੰਘ, ਕਿੱਥੇ ਕੰਮ ਕਰਦੇ, ਕੀ ਕਰਦੇ ਤੁਸੀਂ?
ਅਸੀਂ ਮਮਦੋਟ ਐਕਸਾਈਜ਼ ਮਹਿਕਮੇ 'ਚ ਕੰਮ ਕਰਦੇ ਆ ਜੀ।
ਹਾਂ ਹਾਂ, ਕੀ ਹੋਇਆ ਜਿਹੜਾ ਆਪੋਜੀਟ ਜਿਹੜੀਆਂ ਕ੍ਰੋਸ ਲੜਾਈ ਹੋਈ, ਕੀ ਕਾਰਨ ਸੀ?
ਲੜਾਈ ਕੁਛ ਨਹੀਂ, ਬਸ ਇਹਨਾਂ ਨੇ ਮਤਲਬ ਕਿ ਦੂਜਾ ਗਾਲ ਕੱਢੀ ਸੀ ਸਾਨੂੰ, ਉਹਦੇ ਤੋਂ ਗੱਲ ਵਧੀ, ਅਸੀਂ ਕੁਛ ਨਹੀਂ ਆਖਿਆ ਇਹਨਾਂ ਨੂੰ।
ਹਾਂ ਹਾਂ।
ਅਤੇ ਬਾਅਦ 'ਚ ਜਦੋਂ ਅਸੀਂ ਰਾਤ ਨੂੰ ਗਏ ਚਲੇ ਆਪਦੇ ਦਫ਼ਤਰ, ਫਿਰ ਇਹਨਾਂ ਨੇ ਬੰਦੇ ਇਕੱਠੇ ਕਰਕੇ 12 ਵਜੇ ਰਾਤ ਨੂੰ ਉੱਥੇ ਰੌਲਾ ਪਾਇਆ, ਸਾਰੀਆਂ ਸਾਡੀਆਂ ਗੱਡੀਆਂ ਭੰਨੀਆਂ, ਸ਼ੀਸ਼ੇ ਭੰਨੇ।
ਹਾਂ।
ਅਤੇ ਫਿਰ ਅਸੀਂ ਰੋਕਣ ਤਾਂ ਜਾਣਾ ਹੀ ਥੱਲੇ, ਮੈਂ ਗਿਆ ਰੋਕਣ ਇਹਨਾਂ ਨੂੰ, ਮੈਂ ਕੀ ਤੁਸੀਂ ਐਵੇਂ ਫਾਇਦਾ ਕੀ ਹੈ ਲੜਨ ਦਾ?
ਹਾਂ। ਹਾਂ।
ਇਹਨਾਂ ਨੇ ਮੈਨੂੰ ਉੱਥੇ ਫੜ ਲਿਆ, ਮੇਰੇ ਆਹ ਸੱਟਾਂ ਲੱਗੀਆਂ ਹੱਥ 'ਤੇ, ਲੱਤ 'ਤੇ। ਇੱਥੋਂ ਮੇਰਾ ਇੱਟ ਮਾਰ ਕੇ ਮੈਂ ਸਿਰ ਪਾੜ ਦਿੱਤਾ ਅਤੇ ਛਾਤੀ 'ਤੇ ਮੇਰੇ ਵੇਖ ਲਓ ਪਸਲੀਆਂ ਹਜੇ ਵੀ ਪੀੜ ਕਰਨ ਡਈਆਂ।
ਹੂੰ ਹੂੰ। ਹੂੰ ਹੂੰ। ਤੁਸੀਂ ਠੇਕੇਦਾਰਾਂ ਨਾਲ ਲੱਗੇ ਹੋ?
ਹਾਂਜੀ, ਇਹਨਾਂ ਤਿੰਨਾਂ ਚਾਰਾਂ ਜਣਿਆਂ ਨੇ ਮੈਨੂੰ ਕੁੱਟਿਆ ਉੱਥੇ।
ਹਾਂ ਹਾਂ।
ਮੈਂ ਰੋਕਣ ਵਾਸਤੇ ਗਿਆ ਸੀ, ਸਾਡੀਆਂ ਗੱਡੀਆਂ ਵੇਖ ਲਓ ਜਾਂ ਗੱਡੀਆਂ ਸ਼ੀਸ਼ੇ ਭੰਨੇ ਹੋਏ ਇਹਨਾਂ ਨੇ।
ਭੰਨੀਆਂ ਹੀ ਆ। ਉਹ ਕਿੱਥੇ ਖੜੀਆਂ?
ਹਾਂਜੀ,
ਉਹ ਕਿੱਥੇ ਖੜੀਆਂ ਨੇ?
ਦਫ਼ਤਰ ਖੜੀਆਂ ਹੋਈਆਂ ਉਹਨਾਂ ਨੇ, ਉਹਨਾਂ ਦੇ ਨਾਲ ਸ਼ੀਸ਼ੇ ਭੰਨਤੇ ਆ, ਸਾਡੇ ਕੋਲ ਵੀਡੀਓ ਵੀ ਹੈਗੀ ਆ ਇਹਨਾਂ ਦੀ।
ਹੂੰ ਹੂੰ ਹੂੰ।
ਇਹਨਾਂ ਇੱਟਾਂ ਰੋੜੇ ਮਾਰਦੇ ਪਏ ਸੀ ਸਾਡੇ ਦਫ਼ਤਰ ਨੂੰ।
ਹੂੰ ਹੂੰ। ਹੁਣ ਕੀ ਇਨਸਾਫ ਦੀ ਮੰਗ ਹੈ?
ਇਨਸਾਫ ਦੀ ਮੰਗ ਹੀ ਕਰਾਂਗੇ।
ਵੀ ਇਨਸਾਫ ਹੋਣਾ ਚਾਹੀਦਾ।
ਹਾਂਜੀ, ਕਿਉਂਕਿ ਇਹਨਾਂ ਦੀ ਗਲਤੀ ਆ।
ਹਾਂ।
ਅਸੀਂ ਤਾਂ ਕਹਿੰਦੇ ਕਿ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ।
ਹੂੰ ਹੂੰ।
ਹਾਂਜੀ, ਕਿਉਂਕਿ ਇਸ
ਕੀ ਮਾਮੂਲੀ ਗੱਲ ਹੋਈ, ਕੀ ਕਾਰਨ ਹੋਇਆ ਜਿਹੜਾ?
ਗੱਲ ਕੁਛ ਨਹੀਂ, ਬਸ ਇਹ ਇੱਕ ਹਿਸਾਬ ਦਾ ਕੀ ਕਹਿੰਦੇ ਕਿ ਗਾਲ ਕੱਢੀ ਸੀ ਇਹਨਾਂ ਨੇ, ਉਹਦੇ ਤੋਂ ਅਸੀਂ ਫਿਰ ਵੀ ਕੁਛ ਨਹੀਂ ਆਖਿਆ ਇਹਨਾਂ ਨੂੰ, ਪਰ ਇਹ ਮੁੰਡੇ, ਹਾਂਜੀ, ਇਹਨਾਂ ਨੇ ਪਹਿਲਾਂ ਗਾਲ ਕੱਢੀ ਸਾਨੂੰ ਅਤੇ ਫਿਰ ਦੂਜਾ ਇਹਨਾਂ ਨੇ ਆਪਦੇ ਬੰਦੇ ਇਕੱਠੇ ਕਰ ਲਏ।
ਹੂੰ। ਗੱਲ ਕੱਢਣ ਨੂੰ ਲੈ ਕੇ ਰੌਲਾ ਪੈ ਗਿਆ। ਹੂੰ ਹੂੰ ਹੂੰ।
ਅਸੀਂ ਫਿਰ ਵੀ ਕੁਛ ਨਹੀਂ ਆਖਿਆ, ਇਹਨਾਂ ਬੰਦੇ ਇਕੱਠੇ ਕਰ ਲਏ ਅਤੇ ਉਹਦੇ ਤੋਂ ਫਿਰ ਇਹਨਾਂ ਨੇ ਸਾਰਾ ਸਾਡੀ ਕੋਠੀ ਭੰਨੀ।
ਹਾਂ ਹਾਂ।
ਜਦੋਂ ਮੈਂ ਰੋਕਣ ਗਿਆ ਤਾਂ ਇਹ ਮੇਰੇ ਗਲ ਪੈ ਗਏ।
ਤੁਹਾਡੇ 'ਤੇ ਵੀ ਹਮਲਾ ਕੀਤਾ ਗਿਆ?
ਹਾਂਜੀ, ਯਸ, ਹਾਂਜੀ।
ਗੱਡੀਆਂ 'ਤੇ ਵੀ ਹੋਇਆ? ਹੂੰ। ਕਿੰਨੇ ਕੁ ਜਣੇ ਹਮਲਾ ਕੀਤਾ ਤੁਹਾਡੇ 'ਤੇ?
ਹਾਂਜੀ,
ਤੁਹਾਡੇ 'ਤੇ ਕਿਹਦੇ ਨਾਲ ਹਮਲਾ ਕੀਤਾ ਗਿਆ?
ਮੇਰੇ 'ਤੇ ਇਹਨਾਂ ਨੇ ਕੁੱਟਿਆ, ਇਹਨਾਂ ਕੋਲ ਕਿਰਪਾਨਾਂ ਵੀ ਸੀ, ਡੰਡੇ ਵੀ ਸੀ। ਹੁਣ ਪਤਾ ਨਹੀਂ ਮੇਰੇ ਸਿਰ 'ਚ ਪਤਾ ਨਹੀਂ ਲੱਗਾ ਨਾ ਇੱਟ ਮਾਰੀ ਕਿ ਕੀ ਮਾਰਿਆ, ਮੇਰਾ ਸਿਰ ਪਾੜਤਾ, ਟੈਂਕੇ ਲੱਗੇ ਹੋਏ ਸਿਰ 'ਚ ਜੀ।
ਹੂੰ ਹੂੰ। ਠੀਕ।
ਹਾਂਜੀ, ਆਹ ਹੱਥ ਮੇਰਾ ਗੋਟੇ ਇਹਨਾਂ ਨੇ ਮਰੋੜ ਦਿੱਤਾ, ਬਾਹਾਂ ਮਰੋੜੀਆਂ, ਸੱਟ ਲੱਗ ਗਈ ਲੱਤ 'ਤੇ, ਪਸਲੀਆਂ 'ਤੇ ਲੱਤਾਂ, ਇੱਥੇ ਛਾਤੀ 'ਤੇ ਲੱਤਾਂ ਮਾਰੀਆਂ, ਪਸਲੀਆਂ ਪੀੜ ਹੁੰਦੀਆਂ ਪਈਆਂ ਹੁਣ।
ਠੀਕ। ਹੂੰ। ਠੀਕ।
ਹਾਂਜੀ।
ਇਨਸਾਫ ਦੀ ਮੰਗ।
ਹਾਂਜੀ।
ਜਿਹੜਾ ਇਹ ਮੇਰਾ ਬੇਟਾ ਹੈ ਸਵੀਰ ਜੀ।
ਕੀ ਨਾਮ ਹੈ ਤੇ ਕੀ ਲੱਗਦਾ ਤੁਹਾਡਾ? ਬੇਟਾ।
ਹਾਂਜੀ, ਤੇ ਉਹ ਮੇਰਾ ਭਰਾ ਹੈ।
ਕੁੱਟਮਾਰ ਕਿੰਨੀ ਬੇਰਹਿਮੀ ਨਾਲ ਹੋਈ, ਕੀ ਹੋਇਆ?
ਇਹ ਬਹੁਤ ਮੇਰੇ ਮੁੰਡੇ ਬੱਚੇ ਨਾਲ ਕੁੱਟਮਾਰ ਕੀਤੀ ਇਹਨਾਂ ਨੇ।
ਕੀ ਹੋਇਆ, ਕੀ ਕੀ ਕਰ?
ਉੱਥੇ ਹਾਤੇ ਤੇ ਕਿਤੇ ਬੋਲੇ ਭਲਾਤੇ ਵਾਲੇ ਮੁੰਡੇ ਨਾਲ ਲੜੇ ਨੇ, ਪਤਾ ਨਹੀਂ ਵੀ ਕੀ ਆ, ਰੱਬ ਜਾਣਦਾ ਵੀ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉੱਥੇ ਹਾਤੇ ਤੇ ਵੀ ਉਹ ਹਾਤੇ ਨਾਲ ਹਾਤੇ ਵਾਲੇ ਮੁੰਡੇ ਨਾਲ ਤੇ ਇਹਨਾਂ 'ਚ ਤੇ ਇਹਨੂੰ ਉਹਨੂੰ ਆ ਕੇ ਚਪੇੜਾਂ ਮਾਰਨ ਲੱਗ ਗਏ ਨੇ ਅੰਕੁਸ਼ ਨੂੰ।
ਹੂੰ ਹੂੰ ਹੂੰ।
ਤੇ ਇਹ ਆਂਦਾ ਵੀ ਯਾਰ ਛੱਡੋ, ਇਹ ਚਿਕਨ ਬਣਾਉਂਦਾ ਪਿਆ। ਆਂਦਾ ਯਾਰ ਛੱਡੋ, ਆਂਦਾ ਇਹ ਕਹਿੰਦਾ ਵੀ ਇਹ ਮਾਰ ਹੀ ਦੇਣਾ ਹੁਣ ਇਹਨੂੰ ਤੁਸੀਂ।
ਹੂੰ
ਤੋ ਇਹਨੂੰ ਛੱਡਿਆ, ਅੰਕੁਸ਼ ਨੂੰ ਛੱਡ ਕੇ ਤੇ ਇਹਦੇ ਗਲ ਪੈ ਗਿਆ, ਇਹਦਾ ਗਲ ਘੁੱਟਤਾ, ਚਬਾੜਾ ਪਾੜ ਦਿੱਤਾ ਇਹਦਾ। ਤੁਹਾਡੇ ਸਾਹਮਣੇ ਹੀ ਹੈ ਸਾਰਾ ਸਬੂਤ ਇਹ ਤਾਂ।
ਹੂੰ।
ਬਸ ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਕਿੰਨੀ ਕੁ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਬੇਰਹਿਮੀ ਬਹੁਤ ਇਹਨਾਂ ਦਰਿੰਦਿਆਂ ਨੇ ਬੇਰਹਿਮੀ ਕੀਤੀ ਮੇਰੇ ਬੱਚੇ ਨਾਲ ਇਹਨਾਂ ਨੇ। ਜੇ ਮੇਰਾ ਬੱਚਾ ਮਰ ਜਾਂਦਾ ਤਾਂ ਪੂਰਾ ਇਹ ਕਰ ਦਿੰਦੇ ਮੇਰੇ ਧੀ ਪੁੱਤਰ ਨੂੰ ਇਹ।
ਠੇਕੇਦਾਰਾਂ ਦੇ?
ਸਾਡਾ ਅੱਗੇ ਕੁਛ ਵੀ ਨਹੀਂ ਹੈਗਾ, ਅੱਗੇ ਸਾਡਾ ਭਰਾ ਵੀ ਨਹੀਂ ਹੈਗਾ ਕੋਈ, ਨਾ ਸਾਡਾ ਮਾਂ ਪਿਓ ਹੈਗਾ।
ਠੇਕੇਦਾਰ? ਇਹ ਠੇਕੇਦਾਰਾਂ ਨੇ ਕੀਤੀ?
ਹਾਂਜੀ, ਠੇਕੇਦਾਰਾਂ ਨੇ ਕੀਤੀ ਸਾਡੀ।
ਕਾਹਦੇ ਠੇਕੇਦਾਰ ਸੀ?
ਇਹ ਦਾਰੂ ਦੇ ਠੇਕੇਦਾਰ ਨੇ, ਠੇਕੇਦਾਰ ਕੰਨ ਦਰਿੰਦੇ ਨੇ।
ਹੁਣ ਕੀ ਮੰਗ ਹੈ ਬੱਚੇ ਲਈ ਇਨਸਾਫ?
ਅਸੀਂ ਤਾਂ ਸਾਡਾ ਇਨਸਾਫ ਚਾਹੀਦਾ ਸਾਨੂੰ ਬਸ।
ਆ ਕੀ ਨਾਮ ਤੁਹਾਡਾ?
ਮੇਰਾ ਨਾਂ ਕੁਲਵੰਤ ਕਾਲੀ ਹੈ ਜੀ।
ਕੁਲਵੰਤ, ਕੀ ਕਰਦੇ, ਕਿੱਥੇ ਲੱਗੇ ਹੋ ਤੁਸੀਂ?
ਮੈਂ ਦਫ਼ਤਰ 'ਚ ਲੱਗਾ ਹੂੰ, ਇਹਨਾਂ ਨਾਲ ਕੰਮ ਕਰਦਾ ਹਾਂ।
ਕਿਹੜੇ ਦਫ਼ਤਰ 'ਚ ਲੱਗੇ ਹੋ?
ਇੱਥੇ ਜੀ ਆਪਣੇ ਕੋਠੀ ਆਪਣੇ।
ਕਾਹਦਾ ਦਫ਼ਤਰ ਹੈ? ਕਾਹਦਾ ਦਫ਼ਤਰ ਹੈ?
ਦਫ਼ਤਰ ਇਹਨਾਂ ਕੋਠੀ ਵਾਲਿਆਂ ਦਾ ਆਪਦਾ।
ਕਾਹਦਾ ਕਿਸ ਚੀਜ਼ ਦਾ ਦਫ਼ਤਰ ਹੈ?
ਠੇਕੇਦਾਰ ਜੀ।
ਅੱਛਾ, ਕੀ ਹੋਇਆ ਜਿਹੜੀ ਗੁੰਡਾਗਰਦੀ ਹੋਈ?
ਇਹ ਗੁੰਡਾਗਰਦੀ ਕੀਤੀ ਇਹਨਾਂ ਨੇ ਜੀ, ਗੁੰਡਾਗਰਦੀ ਖਤਮ ਕੀਤੀ ਜਾਵੇ।
ਨਹੀਂ, ਗੁੰਡਾਗਰਦੀ ਕੀ, ਭੰਨ ਤੋੜ ਕੀ ਕੀਤੀ ਦਫ਼ਤਰ ਦੀ?
ਇਹਨਾਂ ਭੰਨ ਤੋੜ, ਗੱਡੀਆਂ ਭੰਨੀਆਂ ਨੇ ਜੀ।
ਹੂੰ ਹੂੰ
ਸਾਡੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਅੱਛਾ, ਕੀ ਰੌਲਾ ਕੀ ਪਿਆ ਸੀਗਾ?
ਹਾਂਜੀ।
ਕੀ ਰੌਲਾ ਪਿਆ ਸੀਗਾ?
ਹਾਤੇ ਤੋਂ ਰੌਲਾ ਪਿਆ ਜੀ।
ਅੱਛਾ।
ਅਸੀਂ ਹਾਤਾ ਲੈਣ ਗਏ ਆ ਜੀ।
ਹੂੰ ਹੂੰ
ਹਾਤਾ ਲੈਣ ਗਿਆ ਜੀ, ਅੱਗੋਂ ਗਾਲਾਂ ਕੱਢਣ ਲੱਗ ਪਏ।
ਓਕੇ।
ਹਾਂਜੀ।
ਤੇ ਇੱਥੇ ਦਫ਼ਤਰ ਦੀ ਭੰਨ ਤੋੜ ਕੀਤੀ?
ਹਾਂਜੀ, ਅਸੀਂ ਇੱਥੇ ਆ ਗਏ ਤੇ ਇੱਥੇ ਆ ਗਏ ਤੇ ਫਿਰ ਵਾਹਵਾ ਜਣੇ ਬੰਦੇ ਆਏ, ਗੁੰਡੇ ਆਏ ਤੇ ਭੰਨ ਤੋੜ ਕਰਕੇ ਚਲੇ ਗਏ।
ਹਾਂ ਹਾਂ ਕੀ ਕੀ ਉਹਨਾਂ ਦੇ ਹੱਥ ਫੜੇ ਸੀਗੇ ਉੱਥੇ?
ਉਹਨਾਂ ਦੇ ਹੱਥ ਵੱਟੇ ਸੀ, ਕਿਰਪਾਨਾਂ ਸੀ ਜੀ।
ਹਾਂ ਹਾਂ ਕਿੰਨੇ ਕੁ ਜਣੇ ਆਏ ਸੀ?
ਹੈਗੇ ਸੀ ਜੀ 20-25 ਜਣੇ ਹੈਗੇ ਸੀ।
ਤਾਂ ਹੋਰ ਕੀ ਤੋੜਿਆ ਨੇ ਇੱਥੇ?
ਇੱਥੇ ਜੀ ਆਹ ਕਾਰ ਭੰਨੀ ਹੈ ਤੇ ਉੱਪਰ ਸਾਰਾ ਰੋੜੇ ਰਾੜੇ ਮਾਰਦੇ ਰਿਹਾ।
ਹਾਂ ਹਾਂ ਗੱਡੀ ਭੰਨੀ?
ਹਾਂਜੀ।
ਬਾਹਰ ਖੜੀ ਸੀ?
ਹਾਂਜੀ, ਤੇ ਸਾਡਾ ਬੰਦਾ ਥੱਲੇ ਆਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ।
ਠੀਕ ਠੀਕ।
ਉਹਨਾਂ ਨੇ ਬਹੁਤ ਰੋਕਿਆ। ਇਹ ਗੁੰਡਾਗਰਦੀ ਖਤਮ ਕੀਤੀ ਜਾਵੇ ਜੀ।
ਠੀਕ।
ਅਸੀਂ ਇਨਸਾਫ ਮੰਗਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਓਕੇ।
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ, ਇਹ ਜਿਹੜੀ ਹਮਲਾ ਹੋਇਆ ਇਹ ਕੀ ਕਿਹਦੇ ਤੇ ਹੋਇਆ?
ਇਹ ਮੇਰੇ ਭਤੀਜਾ ਹੀ ਨੇ।
ਹਾਂ ਹਾਂ
ਇਹ ਇੱਥੇ ਐਕਸਾਈਜ਼ ਮਹਿਕਮੇ ਦੇ ਵਿੱਚ ਮਮਦੋਟ ਕੰਮ ਕਰਦੇ ਸੀ।
ਹੂੰ ਹੂੰ ਹੂੰ
ਇਹਨਾਂ ਅੱਜ ਸਵੇਰੇ ਮੈਨੂੰ ਫੋਨ ਕੀਤਾ ਤੇ ਕਿ ਰਾਤ ਚਾਚਾ ਜੀ ਕਿ ਮੇਰੇ ਤੇ ਹਮਲਾ ਹੋ ਗਿਆ ਤੇ ਇਹਨਾਂ ਸੱਟਾਂ ਸੁੱਟਾਂ ਲਾਈਆਂ, ਤੇ ਫਿਰ ਮੈਂ ਪਤਾ ਲੈਣ ਆਇਆ।
ਹੂੰ ਹੂੰ
ਇਹਨਾਂ ਦੇ ਬਹੁਤ ਗੰਭੀਰ ਸੱਟਾਂ ਲੱਗੀਆਂ। ਇਹਨਾਂ ਦਾ ਮਾਂ ਪਿਓ ਵੀ ਇਸ ਲੜਕੇ ਦਾ ਦੋਵੇਂ ਐਕਸਪਾਇਰ ਨੇ।
ਅੱਛਾ ਅੱਛਾ।
ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ।
ਠੀਕ।
ਅਸੀਂ ਇਹਨੂੰ ਠੇਕੇਦਾਰ ਨਾਲ ਲਵਾਇਆ ਹੈ ਕਿ ਤਾਂ ਕਿ ਇਹਦੀ ਘਰ ਦੀ ਹਾਲਤ ਵੀ ਇਹਦੀ ਬਹੁਤ ਬਦਲੀ ਹੈ ਕਿ ਨਾ ਜੀ ਕਿ ਇਕੱਲਾ ਇਕੱਲਾ ਹੈਗਾ ਤੇ ਇਹਦੇ ਨਾਲ ਇਨਸਾਫ ਦੀ ਮੰਗ ਕਰਦੇ ਹਾਂ ਕਿ ਜੇ ਇਕੱਲਾ ਇਕੱਲਾ ਦੋ ਭੈਣਾਂ ਦਾ ਭਰਾ।
ਹਾਂ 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 ਹਾਂ
ਜੇ ਸਾਡਾ ਪਿੰਡ ਕੀਮੇ ਵਾਲੀ, ਮੱਲਾਂ ਵਾਲੇ ਦੇ ਨਾਲ 6-7 ਕਿਲੋਮੀਟਰ।
ਕਿੱਥੋਂ ਦਾ ਰਹਿਣ ਵਾਲਾ, ਕਿਹੜਾ ਪਿੰਡ ਹੈ ਇਹਨਾਂ ਦਾ? ਕੀਮੇ ਵਾਲੇ, ਮੱਲਾਂ ਵਾਲੇ ਦਾ।
ਹਾਂਜੀ, 6-7 ਕਿਲੋਮੀਟਰ।
ਤੇ ਇਹ ਮੁੰਡਾ ਕਿੱਥੇ ਰਹਿੰਦਾ? ਉਹ ਵੀ ਕੀਮੇ ਵਾਲੇ ਦਾ?
ਹਾਂਜੀ, ਕੀਮੇ ਦਾ। ਅਸੀਂ ਤਿੰਨ ਭਰਾ ਸੀ, ਤਿੰਨ ਭਰਾ ਅਸੀਂ ਬਹਿ ਰਹਿੰਦੇ ਜੀ।
ਹਾਂ ਹਾਂ ਹੂੰ ਹੂੰ
ਤੇ ਇਹਦੇ ਮਾਂ ਪਿਓ ਦੀ ਡੈਥ ਹੋਈ ਹੈ।
ਇੱਥੇ ਠੇਕੇਦਾਰਾਂ ਨਾਲ ਕੰਮ ਕਰਦਾ?
ਹਾਂਜੀ, ਠੇਕੇਦਾਰਾਂ ਨਾਲ ਕੰਮ ਕਰਦਾ।
ਇਹ ਰਾਤ ਨੂੰ ਗਏ ਸੀ ਕਿ ਕਿਤੇ ਚੈਕਿੰਗ ਤੇ?
ਨਹੀਂ, ਇਹਨਾਂ ਨਹੀਂ ਪਤਾ, ਇਹਨੇ ਇਹ
ਇਹ ਦਫ਼ਤਰ ਹੀ
ਹਾਂ ਹਾਂ, ਦਫ਼ਤਰ ਕਿਤੇ
ਦਫ਼ਤਰ ਜਾ ਕੇ ਇਹਨਾਂ ਦੇ ਹਮਲਾ ਕੀਤਾ ਹੈ।
ਹੋਇਆ ਇਹ।
ਦਫ਼ਤਰ 'ਚ ਆ ਕੇ।
ਇਹਨਾਂ ਨੇ ਦਫ਼ਤਰ ਆ ਕੇ ਕੀਤਾ ਜੀ।
ਇਹ ਦਫ਼ਤਰ ਆਪਦੇ ਜਿੱਥੇ ਰਹਿੰਦੇ ਨੇ ਨਾ, ਇਹ ਆਪਦੇ ਦਫ਼ਤਰ ਮਕਾਨ ਦੇ ਵਿੱਚ ਸੁੱਤੇ ਪਏ ਸੀ।
ਹੂੰ ਹੂੰ
ਇਹਨਾਂ ਜਾ ਕੇ ਲਲਕਾਰ ਕੇ ਇਹਨਾਂ ਨੇ ਹਮਲਾ ਕੀਤਾ, ਨਾਲ ਗੱਡੀਆਂ ਭੰਨੀਆਂ।
ਹੂੰ ਹੂੰ
ਗੱਡੀਆਂ ਤੁਸੀਂ ਮੌਕੇ 'ਤੇ ਜਾ ਕੇ ਵੇਖ ਸਕਦੇ ਹੋ।
ਠੀਕ, ਭੰਨ ਤੋੜ ਵੀ ਕੀਤੀ ਗਈ?
ਉਹ ਹਾਂ, ਭੰਨ ਤੋੜ ਵੀ ਕੀਤੀ ਹੈ।
ਓਕੇ।
ਉਵੇਂ ਮੌਕੇ 'ਤੇ ਤੁਸੀਂ ਜਾ ਕੇ ਵੇਖ ਸਕਦੇ ਹੋ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।